ਤੇ ਬਹਿੰਦੇ ਆ, ਕਦੀ ਕੋਈ ਕਹਿੰਦੇ ਕਿਸ਼ਤੀ 'ਚੋਂ ਤੇਲ ਮੁੱਕ ਗਿਆ, ਕਦੀ ਕਹਿੰਦੇ ਕੁਝ ਹੋ ਗਿਆ।
ਕੁਝ ਨਹੀਂ ਕਰਦੇ। ਉਹ ਪਿੰਡਾਂ ਨੂੰ ਨਹੀਂ ਜਾਂਦੇ, ਜਾਂਦੇ ਇੱਧਰ ਨੂੰ ਜਿੱਧਰ ਨੂੰ ਕੋਈ ਵੀ ਨਹੀਂ ਹੈਗਾ।
ਉਹ ਡੇਰਾ ਦਿਖਾ ਦੋ ਨਾ ਅੱਗੇ, ਮੰਜੀ ਤੇ ਬਿਠਾ ਕੇ ਉਹਨਾਂ ਬੀਬੀ ਲੈਂਦੀ ਜੇ। ਆਹ ਅੱਗੇ ਡੇਰਾ, ਹੁਣੇ ਤੁਹਾਨੂੰ ਬੰਦੇ ਮਿਲਾ
ਹੁਣ ਪਿੰਡ 'ਚ ਦਵਾਈਆਂ ਦੇਵਣੀਆਂ ਯਾਰ, ਨਾਲ ਹੈਲਪ ਤੇ ਕਰੋ, ਤੁਹਾਡਾ ਕਿਹੜਾ ਤੇਲ ਲੱਗਣ ਡਿਆ।
ਤੁਸੀਂ ਪਿੰਡ ਦਵਾਈ ਪਹੁੰਚਾਉਣੀ ਆ ਨਾ?
ਮੇਰੀ ਗੱਲ ਸੁਣ, ਜੇ ਆਏ ਨਾ, ਜੇ ਆਏ
ਦਵਾਈਆਂ ਆਪਣੀਆਂ ਚੱਕ ਕੇ ਅੱਗੇ ਆਪਣੇ ਪਿੰਡ ਦੇ ਬੰਦਿਆਂ ਨੇ ਬੇੜੀ ਆਪਣੀ ਪਰਸਨਲ ਰੱਖੀ ਹੈ, ਉਹਦੇ ਨਾਲ ਅੱਗੇ ਪਹੁੰਚਾਓ, ਠੀਕ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਅਜਨਾਲੇ ਲਾਗੇ ਜਿਹੜਾ ਘੋਨੇਵਾਲ ਪਿੰਡ ਆ, ਉੱਥੇ ਖੜੇ ਆ। ਆ ਐਨਡੀਆਰਐਫ ਦੀ ਟੀਮਾਂ ਆਈਆਂ, ਦੇਖ ਲਓ ਵੀ ਐਨਡੀਆਰਐਫ ਇੰਡੀਆ ਆ, ਸਰਕਾਰੀ ਟੀਮਾਂ ਆਈਆਂ ਜੀ। ਦੇਖੋ ਇਹਨਾਂ ਦੀਆਂ ਬੇੜੀਆਂ, ਇੱਧਰ ਮੇਰਾ ਭਰਾ ਦਿਖਾ ਦਿਓ, ਆਹ ਲੱਗੀਆਂ ਨੇ।
ਖਾਲੀ ਲੱਗੀ ਆ ਜੇ।
ਖਾਲੀ ਬੇੜੀਆਂ ਲੱਗੀਆਂ ਆ। ਪਿੰਡ ਵਾਲੇ ਤਰਲੇ ਲੈ ਰਹੇ ਆ। ਕੀ ਦਿਖਾਓ, ਦਿਖਾਓ, ਕਿੱਥੇ ਦਿਖਾਉਣਾ? ਪਿੰਡ ਵਾਲੇ ਤਰਲੇ ਲੈ ਰਹੇ ਆ। ਆਹ ਬੰਦਿਆਂ ਨੇ, ਆਹ ਬਜ਼ੁਰਗ, ਇੱਧਰ ਦੇਖੋ, ਆਹ ਪਿੰਡ ਦੇ ਬਜ਼ੁਰਗ ਆ।
ਬਜ਼ੁਰਗ ਪਿੰਡ 20 ਕਰਮਾਂ ਇਹ ਬੇੜੀ ਨਹੀਂ ਦਿੰਦੇ।
ਆਹ ਪਿੰਡ ਦੇ ਬਜ਼ੁਰਗ ਆ। ਘੋਨੇਵਾਲ ਪਿੰਡ।
ਸਾਡਾ ਨਫਾ ਸਾਡੀ ਅੰਦਰ ਆ, ਸਾਡਾ ਸੋਨਾ ਅੰਦਰ ਆ।
ਆਹ ਘੋਨੇਵਾਲ ਪਿੰਡ ਨਹੀਂ ਆ?
ਕਿਉਂ ਨਹੀਂ ਦਿੰਦੇ?
ਆਹ ਕੌਣ ਆ? ਆਹ ਸਰਕਾਰੀ ਟੀਮਾਂ ਲੱਗੀਆਂ, ਸਾਰੇ ਬੰਦੇ ਦੀ ਸ਼ਕਲਾਂ ਦਿਖਾਓ। ਆਹ ਸਾਰੇ ਬੰਦੇ ਦੀ ਸ਼ਕਲਾਂ ਦਿਖਾਓ ਇਹਨਾਂ ਦੀਆਂ। ਆਹ ਦਿਖਾਓ, ਆਹ ਦਿਖਾਓ, ਦਿਖਾਓ। ਟੀਮਾਂ ਲੱਗੀਆਂ, ਪਿੰਡ ਦੇ ਲੋਕ ਜਾਂ ਜਿਹੜੀਆਂ ਧਾਰਮਿਕ ਸੰਸਥਾਵਾਂ, ਜਿਹੜੀਆਂ ਪਿੰਡ ਦੀ ਟੀਮਾਂ ਬਣੀਆਂ, ਉਹ ਬੰਦੇ ਮਦਦ ਕਰਨ ਡਏ ਆ, ਪਰ ਇਹ ਸਰਕਾਰੀ ਟੀਮਾਂ ਕੋਈ ਮਦਦ ਨਹੀਂ ਕਰਨ ਡਈਆਂ। ਇਹਨਾਂ ਚਿਹਰਾ ਦਿਖਾਓ ਇਹਨਾਂ ਦਾ।
3 ਘੰਟੇ ਸਾਨੂੰ ਇੱਥੇ ਆਏ ਹੋਏ ਆ, ਇੱਥੇ ਬੈਠੇ ਰਮਾਨ ਨਾਲ। ਇਹਨਾਂ ਗੱਲ
ਇੱਧਰ ਆ, ਇੱਧਰ ਆ।
ਆਹ ਨੈਸ਼ਨਲ ਮੀਡੀਆ ਲਿਆਂਦਾ, ਇੱਦਾਂ ਦੀ ਗੱਲ ਥੋੜਾ।
ਦਿਖਾਓ ਵੀ।
ਨੈਸ਼ਨਲ ਮੀਡੀਆ ਆਇਆ ਇੱਦਾਂ।
ਇੱਧਰ ਕਰੋ ਵੀ, ਦਿਖਾਓ ਨੈਸ਼ਨਲ ਮੀਡੀਆ।
ਇੱਕੋ ਪ੍ਰਾਈਵੇਟ ਜਾਣੀ ਹੋ।
ਇੱਧਰ ਦਿਖਾਓ ਵੀ, ਇਹਨਾਂ ਜਲੂਸ ਕੱਢਿਆ ਨਹੀਂ ਪਿੰਡ ਦਾ।
ਕਰਦੇ ਬਹਿੰਦੇ ਆ, ਕਦੀ ਕੋਈ ਕਹਿੰਦੇ ਕਿਸ਼ਤੀ 'ਚੋਂ ਤੇਲ ਮੁੱਕ ਗਿਆ, ਕਦੀ ਕਹਿੰਦੇ ਕੁਝ ਹੋ ਗਿਆ।
ਕੁਝ ਨਹੀਂ ਕਰਦੇ। ਉਹ ਪਿੰਡਾਂ ਨੂੰ ਨਹੀਂ ਜਾਂਦੇ, ਜਾਂਦੇ ਇੱਧਰ ਨੂੰ ਜਿੱਧਰ ਨੂੰ ਕੋਈ ਵੀ ਨਹੀਂ ਹੈਗਾ।
ਉਹ ਡੇਰਾ ਦਿਖਾ ਦੋ ਨਾ ਅੱਗੇ, ਮੰਜੀ ਤੇ ਬਿਠਾ ਕੇ ਉਹਨਾਂ ਬੀਬੀ ਲੈਂਦੀ ਜੇ। ਆਹ ਅੱਗੇ ਡੇਰਾ, ਹੁਣੇ ਤੁਹਾਨੂੰ ਬੰਦੇ ਮਿਲਾ
ਹੁਣ ਪਿੰਡ 'ਚ ਦਵਾਈਆਂ ਦੇਵਣੀਆਂ।